Hello and welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣੇ YouTube channel MeetPreet vlogs ਤੇ। I hope ਜਿਹੜੇ ਵੀ ਵਲੌਗ ਤੁਹਾਨੂੰ ਮਿਲ ਰਹੇ ਬੱਬੇ ਦੇਖਣ ਨੂੰ, ਤੇ ਘੈਂਟ ਘੈਂਟ ਵਲੌਗ ਆਪਾਂ ਪਾਈ ਜਾਂਦੇ ਆ ਤੇ ਆਪਣੀ ਟ੍ਰਿਪ ਦੀ ਤਿਆਰੀ ਆ। ਬਾਕੀ ਕੱਲ ਆਪਾਂ ਟ੍ਰਿਪ ਲਈ ਚੱਲੇ ਆ, ਨਿਕਲਣਾ ਆਪਾਂ ਘਰੋਂ ਨਿਕਲਣਾ ਬਾਈ ਟ੍ਰੇਨ ਆ। ਟ੍ਰੇਨ ਆਪਣੀ ਹੈਗੀ ਆ ਪਟਿਆਲੇ ਤੋਂ। ਪਟਿਆਲੇ ਤੋਂ ਜਿੰਨੇ ਵੀ ਸਟੇਸ਼ਨ ਰਸਤੇ ਜਾਣਗੇ, ਜੋ ਜੋ ਵੀ ਆਪਾਂ ਐਕਸਪਲੋਰ ਕਰਾਂਗੇ, ਖਾਵਾਂਗੇ, ਪੀਵਾਂਗੇ, ਜੋ ਵੀ ਮਤਲਬ ਟ੍ਰੇਨ ਦਾ ਐਕਸਪੀਰੀਅੰਸ ਹੋਊਗਾ। ਮੈਂ ਤਾਂ ਬਹੁਤ ਵਾਰੀ ਵੈਸੇ ਟਰੈਵਲ ਕੀਤਾ ਹੋਇਆ ਟ੍ਰੇਨ 'ਚ। ਮੀਤ ਨੇ ਮਤਲਬ ਕੀਤਾ ਤਾਂ ਹੋਇਆ ਹੋਊਗਾ, ਮੇਰੇ ਹਿਸਾਬ ਨਾਲ ਘੱਟ ਕੀਤਾ, ਬਟ ਮੇਰੇ ਨਾਲ ਮਤਲਬ ਵਿਆਹ ਤੋਂ ਬਾਅਦ ਪਹਿਲੀ ਵਾਰ ਆਪਾਂ ਟ੍ਰਿਪ 'ਤੇ ਚੱਲੇ ਹਾਂ ਬਾਈ ਟ੍ਰੇਨ। ਤਾਂ ਕਰਕੇ ਇਹ ਟ੍ਰਿਪ ਆ ਜਿਹੜਾ ਤੁਹਾਨੂੰ ਬੜੇ ਘੈਂਟ ਘੈਂਟ ਵਲੌਗ ਤੁਹਾਨੂੰ ਦੇਖਣ ਨੂੰ ਮਿਲਣਗੇ। ਦੁਸ਼ਹਿਰੇ ਦਾ ਵਲੌਗ ਵੀ ਆਊਗਾ ਅਤੇ ਹੋਰ ਜਿੰਨੇ ਵੀ ਆਪਾਂ ਗੁਰਦੁਆਰੇ ਘੁੰਮਾਂਗੇ, ਸਾਰੇ ਵਲੌਗਾਂ ਨੂੰ ਵਧੀਆ ਪਿਆਰ ਦਿਓ। ਘੈਂਟ ਘੈਂਟ ਵਧੀਆ ਵਧੀਆ ਤੁਹਾਨੂੰ ਵਲੌਗ ਦੇਖਣ ਨੂੰ ਮਿਲਣਗੇ ਅਤੇ ਮੈਂ ਤੁਹਾਡੇ ਤੋਂ ਇਹੀ ਉਮੀਦ ਕਰਦਾ ਕਿ ਤੁਸੀਂ ਵਲੌਗਾਂ ਨੂੰ ਵਧੀਆ ਪਿਆਰ ਦਿਓਗੇ। ਅਤੇ ਇੱਕ ਚੀਜ਼ ਹੋਰ, ਆਪਣੇ ਪਹਿਲਾਂ ਤਾਂ ਮੇਰੇ ਹਿਸਾਬ ਨਾਲ 2000 ਕੁ ਸਬਸਕ੍ਰਾਈਬਰ ਸੀ, ਬਟ ਬਹੁਤ ਜਲਦੀ ਆਪਾਂ ਜਿਹੜੇ ਆਪਣੇ ਸਬਸਕ੍ਰਾਈਬਰ ਨੇ ਬਹੁਤ ਜਲਦੀ ਗਰੋ ਹੋ ਰਹੇ ਨੇ। ਅੱਜ ਮੈਂ ਚੈੱਕ ਕਰਕੇ ਹਟਿਆ ਕਿ ਆਪਣੇ ਜਿਹੜੇ ਸਬਸਕ੍ਰਾਈਬਰ ਨੇ 2200 ਹੋ ਚੱਲੇ ਨੇ। ਤੇ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦੇ ਆ, ਬਾਕੀ ਇਹ ਵਾਲੇ ਟ੍ਰਿਪ ਤੋਂ ਬਾਅਦ ਤੁਹਾਨੂੰ ਬੜੇ ਘੈਂਟ ਘੈਂਟ ਟ੍ਰਿਪ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਨਵੇਂ ਜਿਹੜੇ ਸਬਸਕ੍ਰਾਈਬਰ ਆਪਣੇ ਜੁੜੇ ਨੇ, ਸੌਰੀ, ਜਿਹੜੇ ਆਪਣੇ ਨਵੇਂ ਨਵੇਂ ਸਬਸਕ੍ਰਾਈਬਰ ਜੁੜੇ ਨੇ, ਆਪਣੇ ਫੈਮਿਲੀ ਮੈਂਬਰ ਬਣ ਰਹੇ ਨੇ, ਤੁਹਾਨੂੰ ਦੱਸ ਦਿੰਦੇ ਕਿ ਆਪਾਂ ਹਜੂਰ ਸਾਹਿਬ ਟ੍ਰਿਪ 'ਤੇ ਚੱਲੇ ਹਾਂ। ਦੁਸ਼ਹਿਰਾ ਆਪਣਾ ਹਜੂਰ ਸਾਹਿਬ ਹੋਊਗਾ। ਤੇ ਇਸ ਚੈਨਲ 'ਤੇ ਜਿਹੜੇ ਚੈਨਲ ਤੁਸੀਂ ਸਬਸਕ੍ਰਾਈਬ ਕੀਤਾ, I hope, ਕਿਉਂਕਿ ਮੈਂ ਮੇਰੇ ਅਕੋਰਡਿੰਗਲੀ 10-15 ਦਿਨ ਦੇ ਵਿੱਚ ਵਿੱਚ ਹੀ 200 ਸਬਸਕ੍ਰਾਈਬਰ, ਮਤਲਬ ਨਿਊ ਸਬਸਕ੍ਰਾਈਬਰ ਆਏ ਨੇ ਆਪਣੇ ਚੈਨਲ 'ਤੇ। 200 ਸਬਸਕ੍ਰਾਈਬਰ ਨਿਊ ਆਏ ਨੇ ਤੇ thank you so much ਜਿਹਨਾਂ ਜਿਹਨਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਵੀਡੀਓ ਦੇਖਦੇ ਹੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਲੱਗਦੀ ਹੈ। ਗਾਹ ਮਤਲਬ ਪੂਰਾ ਪਿਆ ਪਿਆ ਵਾ ਵੀਰੇ। ਮੱਲਾ ਦਾ ਮੀਤ ਵੀ ਆ ਗਈ, ਗੇਟ ਖੜਕ ਗਿਆ। ਆ ਜਾ ਆ ਜਾ ਆ ਜਾ ਆ ਜਾ। ਟਾਈਮ ਦੇਖ ਰਹੀ ਹੈ? 3:30 ਵਜੇ ਗਈ ਮੈਂ ਤਾਂ। ਟਾਈਮ ਚੈੱਕ ਕਰ, 6 ਵੱਜ ਗਏ। ਸ਼ਰਮ ਸ਼ਰਮ ਹੈਗੀ ਕਿ ਨਹੀਂ ਤੈਨੂੰ ਕੋਈ?
ਉਹ ਯਾਰ ਪਤਾ ਕੀ, ਮਹਿੰਦੀ ਨੂੰ ਟਾਈਮ ਲੱਗਦਾ ਨਾ, ਫਿਰ ਉਹ ਇੱਕ ਬਿਮਾਰ ਹੋ ਗਈ ਸੀਗੀ ਤਨਵੀ ਅੱਜ, ਫਿਰ ਉਹਨੇ ਵਿਚਾਰੀ ਨੇ ਹੌਲੀ ਹੌਲੀ ਲਾਈ ਹੈ, ਨਹੀਂ ਤਾਂ ਉਹ ਫਟਾਫਟ ਲਾ ਦਿੰਦੀ ਹੈ।
ਹਾਂ ਹਾਂ,
ਤੇ ਉਹ ਫਿਰ ਉਹ ਬਿਮਾਰ ਹੋ ਗਿਆ, ਜਿਹਦੀ ਬੜੀ ਜ਼ਿਆਦਾ ਤਬੀਅਤ, ਉਹਨੂੰ ਮਸਾਂ ਵਿਚਾਰੀ ਨੂੰ ਸਕੂਟੀ 'ਤੇ ਲੈ ਕੇ ਗਏ। ਆਂਟੀ ਕਹਿੰਦੇ ਆ ਜਮੇ ਡਾਊਨ ਹੋ ਗਈ ਸੀਗੀ, ਬੀਪੀ ਬੂਪੀ ਲੋ ਹੋ ਗਿਆ।
ਫਿਰ ਉਹ ਉੱਤੇ ਤੂੰ ਮਹਿੰਦੀ ਲਵਾਈ ਵਿਚਾਰੀ ਦੇ।
ਫਿਰ ਉਹ ਕਹਿੰਦੀ ਕੋਈ ਨਾ, ਹੁਣ ਮੈਂ ਠੀਕ ਆ ਵੀ ਭਾਬੀ ਕੋਈ ਨਹੀਂ, ਭਾਬੀ ਦੇ ਲਾ ਦਿੰਦੀ ਆ ਮੈਂ, ਤਾਂ ਕਰਕੇ।
ਅੱਛਾ, ਚਲ ਠੀਕ ਹੈ ਠੀਕ ਹੈ। ਹੁਣ ਹੋਰ ਕੁਛ ਰਹਿ ਗਿਆ ਕੁਛ ਕਰਨੇ ਵਾਲਾ?
ਕੁਛ ਵੀ ਨਹੀਂ, ਬਸ ਸੁੱਕ ਜੂਗੀ ਨਾ ਇਹ, ਬਸ ਫਿਰ ਸਾਰੇ ਆਪਣੀ ਸੈਟਿੰਗ ਕਰਦੀ ਆ ਮੈਂ ਉਤਾਰ ਕੇ ਥੋੜ੍ਹੇ ਟਾਈਮ ਤੱਕ ਸੁੱਕ ਜਾ।
ਹਾਂ ਹਾਂ, ਟਾਈਮ ਦੇਖ ਲੈ, ਹਲੇ ਬਹੁਤ ਸਮਾਨ ਪਿਆ, ਖਲਾਰਾ ਪਿਆ ਪਿਆ।
ਕੋਈ ਨਾ, ਮੈਂ ਹੁਣ ਸੈੱਟ ਕਰ ਦਿੰਦੀ ਹਾਂ ਸਾਰਾ।
ਹਾਂ, ਹਲੇ ਐ ਨਹੀਂ ਪਤਾ ਤੇਲ, ਕੰਘਾ, ਫੇਸ ਵਾਸ਼ ਕੁਛ ਵੀ ਨਹੀਂ ਪਾਇਆ ਵਾ ਇਹਦਾ।
ਕੰਘਾ ਪਾਇਆ, ਤੇਲ ਨਹੀਂ ਪਾਇਆ, ਫੇਸ ਵਾਸ਼ ਵਗੈਰਾ, ਕਰੀਮ ਪਾ ਲਈ ਹੈ।
ਹਾਂ, ਹਰ ਆ ਦੇਖੀ ਫੇਸ ਵਾਸ਼, ਕੋਈ ਡੀਓ ਨਹੀਂ, ਕੋਈ ਡੀਓ ਨਹੀਂ, ਕੋਈ ਕਰੀਮ ਨਹੀਂ, ਕੁਛ ਵੀ ਨਹੀਂ।
ਡੀਓ ਤੇ ਪਾਣਾ ਸੀ, ਮੈਂ ਤੁਹਾਨੂੰ ਪੁੱਛ ਕੇ ਪਾਣਾ ਸੀ ਵੀ ਕਿਹੜਾ ਪਾਵਾਂ ਇਹਨਾਂ ਚੋਂ, ਆ ਵਾਈਟ ਪਾਣਾ ਸੀ ਕਿ ਦੂਆ ਪਾਣਾ।
ਜਿਹੜਾ ਪਾਵਾਂ ਇਹਨਾਂ ਚੋਂ ਹਾਲੇ ਬਹੁਤ ਤਿਆਰੀਆਂ ਕਰਨੇ ਵਾਲੀ ਪਈਆਂ। ਇੰਨਾ ਸਮਾਨ ਪਿਆ ਨੇ ਬੈਗਾਂ ਮੈਂ ਸੈੱਟ ਹੀ ਨਹੀਂ ਹੈ। ਹਾਲੇ ਮੈਂ ਦਵਾਈ ਲੈਣ ਜਾਣਾ, ਮੈਂ ਕੱਦਾ ਦੇਖ ਰਿਹਾ ਵੀ ਹੁਣ ਆਈ, ਹੁਣ ਆਈ, ਹੁਣ ਆਈ। ਆਪਣੇ ਆਪ ਤੇ ਦੇਖ ਲਿਆ ਕਰਾਂ ਟਾਈਮ ਕਿੰਨਾ ਟਾਈਮ ਹੋਇਆ ਵਾ। ਹਾਂ, ਸਾਰਾ ਦਿਨ
ਕੋਈ ਗੱਲ ਨਹੀਂ ਹੋਣਾ, ਮੈਂ ਤਾਂ ਕਦੇ ਉਹੀ ਨਹੀਂ।
ਇਹਨੇ ਸੁਕਾ ਲਾ ਫਟਾਫਟ ਉਹਨੂੰ ਫੁੱਕਾ ਫਾਕਾ ਜਿਹੀਆਂ ਮਾਰ ਕੇ।
ਹਾਂ, ਲੱਗ ਰਹੀ ਹੈ ਬਹੁਤ ਹੀ। ਦਿਖਾ ਤਾਂ ਸਹੀ, ਮੈਂ ਨਹੀਂ ਦੋ ਇੱਥੇ ਚੰਗੀ ਤਰ੍ਹਾਂ ਲਵਾਈ ਕਿਹੋ ਜਿਹੀ ਹੈ। ਉਹ ਇਹ ਆ ਗਈ ਹੁਣ ਮਹਿੰਦੀ ਮੁੰਦੀ ਲਵਾ ਕੇ। ਬਾਕੀ ਖਲਾਰਾ ਬਹੁਤ ਪਿਆ ਪਿਆ, ਸੈਟਿੰਗ ਕਰ ਲਈਏ। ਸਵੇਰੇ ਆਪਣੀ ਟ੍ਰੇਨ ਆ ਬਾਈ, ਤੇ ਹਲੇ ਬੜਾ ਸਮਾਨ ਪਿਆ ਲੈ ਕੇ ਆਉਣ ਵਾਲਾ। ਦਵਾਈਆਂ ਦਵਾਈਆਂ ਹੁਣ ਮੈਂ ਲੈ ਆਵਾਂ ਜਾ ਕੇ, ਠੀਕ ਹੈ। ਹੁਣ ਬੈਠ ਘਰਾਂ ਤੋਂ ਔਰ ਕੰਮ ਕੁੰਮ ਕਰੋ, ਜਿਹੜਾ ਪੈਕਿੰਗ ਕਰਨ ਲਈ ਉਹ ਕਰੋ, ਤੇ ਬਾਕੀ ਚੱਲਦੇ ਆ ਫਿਰ। ਦੇਖੀਏ ਕੌਣ ਆ ਗਿਆ। ਓਏ ਕਮ ਤੋਤੀ ਓਏ, ਓ ਤੋਤੀ ਓਏ। ਗਾਹ ਬਹੁਤ ਜ਼ਿਆਦਾ ਪਿਆ ਪਿਆ ਕਮਰੇ 'ਚ, ਚੈੱਕ ਕਰੋ ਤੁਸੀਂ। ਤੇ ਜੰਮਾ ਵੀ ਮਤਲਬ ਹਲੇ ਗਾਹ ਚਾਦਰ ਚੁਦਰ ਤਾਂ ਨਹੀਂ ਵਿਛਾਈ, ਬਸ ਚਾਦਰ ਨਹੀਂ ਵਿਛਾਣੀ, ਚਾਦਰ ਆ ਕੇ ਵਿਛਾਵਾਂਗੇ। ਉਹ ਇੰਨੇ ਦਿਨ ਪਏ ਰਵਾਂਗੇ ਹਨਾ, ਮਤਲਬ ਇੰਨੇ ਦਿਨ ਰਹਿ ਜਾਣ ਵਿੱਚ।
ਨਹੀਂ, ਮੈਨੂੰ ਪਰਸ ਦੱਸ ਦੋ ਕਿਹੜਾ ਲੈ ਕੇ ਜਾਵਾਂ ਮੈਂ ਨਾਲ ਹੋਰ।
ਪਰਸ ਯਾਰ ਤਾਂ ਆਪਣੀ ਪਸੰਦ ਤੇ ਮੈਂ ਪਾਣਾ ਤੇਰਾ ਪਰਸ ਯਾਰ ਮੋਢਿਆਂ ਵਾ, ਤੂੰ ਆਪਣੀ ਪਸੰਦ ਦੇਖ ਨਾ, ਤੈਨੂੰ ਕਿਹੜਾ ਪਰਸ ਚੰਗਾ ਲੱਗ ਰਿਹਾ, ਤੂੰ ਉਹ ਲੈ।
ਨਹੀਂ, ਚੰਗੇ ਦੀ ਗੱਲ ਨਹੀਂ ਹੁੰਦੀ, ਕਾਹਨੂੰ ਰੱਖਣੇ ਵਾਰ ਵਾਰ।
ਹਾਂ, ਉਹ ਤਾਂ ਤੈਨੂੰ ਪਤਾ ਹੁਣ ਤੈਨੂੰ ਪਰਸ ਕਿਹੜਾ ਵਧੀਆ ਲੱਗਦਾ। ਕੰਫਰਟੇਬਲ ਚੀਜ਼, ਕੰਫਰਟੇਬਲ ਚੀਜ਼ ਲਈ ਨਾ। ਇਹ ਬਾਈ ਇੱਕ ਮੈਂ ਲੈ ਕੇ ਆਣੇ ਸੀਗੇ ਸ਼ੂਜ਼ ਮਤਲਬ ਨਾ ਸਨੀਕਰ ਟਾਈਪ ਲੈਣੇ ਸੀ। ਦਿਖਾਈ ਮਾਰੇ ਯਾਰ, ਮੈਂ ਹੁਣੀ ਲੈ ਕੇ ਹੀ ਆਇਆ। ਤੇ ਬਾਕੀ ਇਹਨਾਂ ਨੇ ਮੇਰੇ 2-3 ਗੇੜੇ ਮਰਾਤੇ ਬਾਜ਼ਾਰ 'ਚ ਬਾਈ, ਕਦੇ ਚੁੰਨੀ ਲਿਆ, ਕਦੇ ਆਹ ਲਿਆ।
ਮੇਰਾ ਵੀ ਕੁਛ ਨਹੀਂ, ਕੁਛ
ਹੈਂ, ਉਹ ਫੜਾਈ ਮੇਰੇ ਬੂਟ ਤਾਂ ਫੜਾ ਯਾਰ। ਤੇ ਆਹ ਮੈਂ ਬੂਟ ਲਿਆਂਦੇ ਨੇ, ਇਹ ਮੈਂ ਤਾਂ ਲਿਆਂਦੇ ਸੀਗੇ। ਆਹ ਕੀ ਆ?
ਮੰਮੀ ਨੇ ਟੌਪ ਸੀ ਹੈ।
ਅੱਛਾ, ਤੇ ਮੈਂ ਆਹ ਵਾਲੇ ਸ਼ੂਜ਼ ਲੈ ਕੇ ਆਇਆ ਸੀ ਬਾਬੇ। ਇਹ ਮੈਨੂੰ ਮਤਲਬ ਐ ਯਾਰ ਕੰਫਰਟੇਬਲ ਜਿਹੇ ਨੇ ਹਨਾ, ਜਿਵੇਂ ਮਰਜ਼ੀ ਬੰਦਾ ਪਾ ਪੂ ਲੇ। ਤੇ ਸਨੀਕਰ ਟਾਈਪ ਜਿਹੇ ਮੈਂ ਮਤਲਬ ਟ੍ਰੇਨ ਰੂਮ 'ਚ ਪਾਉਣ ਨੂੰ ਵੀ ਠੀਕ ਨੇ ਯਾਰ, ਚੱਪਲਾਂ ਪਾ ਪਾ ਕੇ ਨਾ ਹੋਰ ਤਰ੍ਹਾਂ ਦੇ ਹੋ ਜਾਂਦੇ ਨੇ ਪੈਰ, ਫਿਰ ਤਾਂ ਕਰਕੇ ਆਪਾਂ ਇਹ ਲੈ ਆਂਦੇ, ਇਹ ਪਾਵਾਂਗੇ। ਤੇ ਬਾਕੀ ਬਈ ਤਿਆਰੀਆਂ ਚੱਲੀ, ਹਲੇ ਵੀ ਅੱਧਾ ਸਮਾਨ ਆ। ਮੈਂ ਹੁਣ ਦਵਾਈਆਂ ਦਵਾਈਆਂ ਲੈ ਕੇ ਆਇਆ ਸਾਰੀਆਂ ਜਿਹੜੀਆਂ ਨਾਲ ਖੜਨੀਆਂ ਨੇ। ਦੇਖੋ ਮਤਲਬ ਸਾਰੀਆਂ ਖੁਰਾਕਾਂ ਖਰੂਕਾਂ ਬਣਾ ਲਈਆਂ। ਪਿਆਜ਼ ਪਤਾ ਨਹੀਂ ਕਿਵੇਂ ਉਰੇ ਪਿਆ ਬੈੱਡ ਤੇ, ਬੜਾ ਖਲਾਰਾ ਪਾਇਆ ਪਿਆ ਇਹਨਾਂ ਨੇ ਯਾਰ ਅੱਜ। ਬਾਹਰ ਵੀ ਦੇਖੋ, ਦੇਖ ਤੁਹਾਨੂੰ ਮੈਂ ਦਿਖਾ ਦਿੰਦਾ। ਔਰ ਬੈਗ ਬੂਗ ਸਾਰਾ ਟੋਕਰੀਆਂ ਟੋਕਰੀਆਂ ਸਮਾਨ ਹੀ ਰੱਖਿਆ ਹੋਇਆ। ਤੇ ਬਾਕੀ ਤਿਆਰੀ ਆ, ਬਾਕੀ ਐਕਸਾਈਟਮੈਂਟ ਵੀ ਪੂਰੀ ਆ ਕਿ ਟ੍ਰਿਪ ਤੇ ਚੱਲੇ ਆ, ਘੈਂਟ ਘੈਂਟ ਤੁਹਾਨੂੰ ਬਲੌਗ ਦਿਖਾਵਾਂਗੇ ਹਨਾ, ਵਧੀਆ ਵਧੀਆ।
ਮੈਂ ਕਾਹਦੇ ਚ ਪਾਵਾਂ ਇਹ ਵਾਲੀ?
ਦਵਾਈਆਂ ਉਹ ਮੇਰੇ ਵਾਲੇ ਕਿੱਟ 'ਚ ਪਾ ਦੇ, ਆਹ ਵਾਲੀ 'ਚ,
ਨਹੀਂ, ਕਿਸੇ ਚੀਜ਼ 'ਚ ਹੀ ਪਾ ਕੇ ਪਾਵਾਂ।
ਲਿਫਾਫੇ 'ਚ ਖੜ ਲਿਓ, ਲਿਫਾਫੇ 'ਚ ਪਾ ਲਿਓ। ਹਾਂ, ਬਲੈਕ ਪੋਲੀਥੀਨ 'ਚ ਪਾ ਲਓ। ਤੇ ਬਾਕੀ ਤੇਰੇ ਤਾਂ ਕੋਈ ਸਮਾਨ ਰਹਿ ਗਿਆ?
ਨਾ, ਮੇਰਾ ਤਾਂ ਸਾਰਾ ਆ ਗਿਆ। ਬੀਕਾਸੋਲ ਦਾ ਕੈਪਸੂਲ ਵੀ ਰੱਖ ਰਹੀ ਹਾਂ ਮੈਂ।
ਪਾ ਲਾ, ਪਾ ਲਾ, ਵਿੱਚ ਪਾ ਲਾ। ਹਾਂ, ਤੇ ਐਕਸਾਈਟਮੈਂਟ ਪੂਰੀ ਆ ਫਿਰ।
ਬਾਬਾ ਐਨ ਵਧੀਆ ਸਫ਼ਰ ਕਰਾਏ, ਕੋਈ ਦਿੱਕਤ ਪਰੇਸ਼ਾਨੀ ਨਹੀਂ।
ਆਪਾਂ ਸਾਰਿਆਂ ਨੂੰ ਵਧੀਆ ਵਧੀਆ ਦਰਸ਼ਨ ਕਰਾਣੇ ਆ ਗੁਰਦੁਆਰਾ ਸਾਹਿਬ ਦੇ, ਘੈਂਟ ਘੈਂਟ ਵਲੌਗ ਪਾਣੇ ਆਪਾਂ ਨੇ। ਤੇ ਆਪਾਂ ਇੱਕ ਤੁਹਾਡੇ ਨਾਲ ਇਹ ਪ੍ਰੋਮਿਸ ਕਰਦੇ ਆ ਬਾਕੀ।
ਬੈਂਡੇਜ ਨੂੰ ਮੈਂ ਜਸਟ ਇਹ 'ਚ ਪਾ ਰਹੀ ਹਾਂ ਬੈਗ 'ਚ ਐਂ।
ਹਾਂ, ਬੈਨਟ ਤਾਂ ਇਦਾਂ ਹੀ ਪਾ ਦਿਓ। ਤੇ ਬਾਕੀ ਆਪਾਂ ਮਿੱਤਰੋ ਸਾਰੀ ਹਰ ਇੱਕ ਚੀਜ਼ ਤੋਂ, ਅੱਛਾ ਇੱਕ ਚੀਜ਼ ਹੋਰ ਤੁਹਾਨੂੰ ਵੀ ਦੱਸ ਦੇਣਾ।
ਪੇਪਰ ਸੋਪ ਪਾਇਆ ਤੁਹਾਡੇ ਇਹਦੇ 'ਚ, ਠੀਕ ਹੈ।
ਹਾਂ, ਕੋਈ ਇਸ਼ੂ ਨਹੀਂ, ਪਾ ਦੇ ਇਹਦੇ ਉੱਪਰ।
ਆ ਤੁਸੀਂ ਪੱਗ ਵੀ ਨਾ ਪਾਈਆਂ ਨੇ ਨਾ।
ਹਾਂ, ਮੈਂ ਪੱਗ ਵੀ ਨਾ ਪਾਈ, ਕੋਈ ਸਮਾਨ ਘਰੇ ਨਾ ਰਹਿ ਜੇ। ਹੁਣ ਤੁਸੀਂ ਇੱਕ ਮੈਂ ਤੁਹਾਨੂੰ ਇਹ ਦਿਖਾਨਾ, ਮੈਂ ਆਪਣੇ ਮਾਈਕ ਵਗੈਰਾ ਦੇ ਯਾਰ ਗਾਂਹ ਨੂੰ ਇਗਨੋਰ ਕਰਿਓ ਪਲੀਜ਼, ਬਹੁਤ ਜ਼ਿਆਦਾ ਗਾਹ ਪਿਆ, ਅਲਮਾਰੀ ਲਮੂਰੀ ਇੱਧਰ ਉੱਧਰ ਸਾਰੇ ਕਿਤੇ ਕੱਪੜੇ ਖਿਲਾਰੇ ਪਏ ਨੇ, ਕਦੇ ਕੋਈ ਸਮਾਨ।
ਇੱਕ ਨਾ ਮੇਰੀ ਇਹ ਦਰਦ ਵਾਲੀ ਦਵਾਈ ਹੈ, ਇਹ ਅਲੱਗ ਪੋਲੋਥੀਨ 'ਚ ਹੈ,
ਆ ਮੇਰੇ ਲਈ ਕਿੱਟ 'ਚ ਪਾ ਦੇ ਫਿਰ ਇਹਨੂੰ। ਹਾਂ, ਇਹ 'ਚ ਪਾ ਦੇ, ਆਪਣੀ ਯਾਦ ਰਹੂਗੀ।
ਇਹ 'ਚ ਹੀ ਪਾ
ਤੇ ਇੱਕ ਚੀਜ਼ ਪਤਾ ਥੋੜ੍ਹੀ ਫਿਕਰ ਇਹ ਰਹਿੰਦੀ ਆ ਯਾਰ, ਗੱਲ ਕਰ ਲੈਣ ਦੇ।
ਪੂਰੀ ਹੀ ਪਾ ਰਹੀ ਹਾਂ ਮੈਂ। ਕਰ ਲਓ।
ਵਿੱਚ ਹੀ ਬੋਲੀ ਜਾਂਦੀ ਆ, ਪਤਾ ਨਹੀਂ ਕੀ ਚਾਹਦਾ ਮੇਤੇ।
ਕੁਛ ਨਹੀਂ।
ਬਾਕੀ ਬੱਬੇ ਮੈਨੂੰ ਉਹ ਹੈ ਵੀ ਬਸ ਮਾਰਾ ਕੋਈ ਸਮਾਨ ਘਰਾਂ ਨਾ ਰਹਿ ਜੇ। ਜੇ ਘਰਾਂ ਕੁਛ ਰਹਿ ਗਿਆ ਤਾਂ ਬਸ ਸਮਝ ਲਓ ਇੱਕ ਬਲੌਗਿੰਗ ਦਾ ਬੜਾ ਚੱਕਰ ਪਿਆ ਵਾ। ਫਿਰ ਮੈਂ ਆਪਣਾ ਸਟੈਂਡ ਵੀ ਕੈਰੀ ਕਰ ਲਿਆ। ਹਲੇ ਮੈਨੇ ਆਪਣੀ ਐਕਸਟੈਂਸ਼ਨ ਪਾਣੀ ਹੈ, ਐਕਸਟੈਂਸ਼ਨ ਦੇ ਵਿੱਚ ਮੈਂ ਆਈ ਵਾਚ ਵੀ ਆਪਣੀ ਚਾਰਜ ਕਰਨੀ ਹੋਆ, ਮੇਰੇ ਦੋ ਮਾਈਕ। ਅਸੀਂ ਹੁਣ ਜਿਹੜੇ ਮੈਨੇ ਬਲੌਗ ਬਣਾਵੇਂਗੇ ਉਹ ਮਾਈਕ ਗੱਲ ਬਣਾਉਣੇ ਪੈਣੇ ਆ ਮੈਨੂੰ ਮਿੱਤਰੋ, ਕਿਉਂਕਿ ਤੁਹਾਨੂੰ ਪਤਾ ਨੋਇਸ ਨੂਇਸ ਜਿੱਦਣ ਆਪਾਂ ਦੁਸਹਿਰੇ ਵਾਲੇ ਦਿਨ ਵੀ ਬੜੀ ਮਤਲਬ ਹੁੰਦਾ ਹੀ ਹੈ ਸ਼ੋਰ ਸ਼ਰਾਬਾ।
ਆਹ ਪਰਸ ਲੈ ਲਈਏ, ਵੱਡਾ ਹੈ ਪਰਸ, ਠੀਕ ਹੈ।
ਕਿਹੜਾ?
ਹਾਂ।
ਬਸ ਠੀਕ ਹੈ, ਲੈ ਲੈ ਫਿਰ। ਤੇ ਉਹ ਜ਼ਰੂਰੀ ਆ, ਉਹ ਜ਼ਰੂਰੀ ਹੋਣ ਕਰਕੇ ਇਹ ਆ ਵੀ ਹਨਾ ਵੀ ਮਾਈਕ ਵੇਅਰ ਕਰਾਂਗੇ ਤਾਂ ਤੁਹਾਨੂੰ ਆਵਾਜ਼ ਵੀ ਪੂਰੀ ਕਲੀਅਰ ਆਊਗੀ। ਹਰ ਇੱਕ ਚੀਜ਼ ਤੁਹਾਨੂੰ ਦਰਸ਼ਨ ਵੀ ਕਰਾਉਣੇ ਆ ਸਾਰੇ ਵਧੀਆ ਵਧੀਆ ਘੈਂਟ ਘੈਂਟ ਵਲੌਗ ਵੀ ਪਾਣੇ ਆਪਾਂ ਨੇ। ਬਾਕੀ ਇੱਕ ਆ ਬਸ ਨੈਟਵਰਕ ਦੀ ਦਿੱਕਤ ਨਾ ਆਵੇ। ਬਾਕੀ ਮੈਂ 5G recharge ਆਪਣਾ ਕਰ ਚੁੱਕਿਆ ਘਰੇ ਦਾ। 12:54 ਤੇ ਟ੍ਰੇਨ ਆ ਆਪਣੀ ਦੁਪਹਿਰ ਨੂੰ। ਉਹਨਾਂ ਨੇ ਮਤਲਬ ਪਰਸੋਂ ਸ਼ਾਮ ਨੂੰ ਪਹੁੰਚਣਾ, ਅਸੀਂ ਵੀ ਪਰਸੋਂ ਸ਼ਾਮ ਨੂੰ ਉੱਥੇ ਪਹੁੰਚ ਜਾਣਾ, ਉਹਨਾਂ ਨੇ ਇੱਥੇ ਪਹੁੰਚ ਜਾਣਾ।
ਸਾਰੇ ਪੈਸੇ ਖੜਨ ਦੀ ਤਾਂ ਨਹੀਂ ਲੋੜ, ਘੱਟ ਖੜਾ ਇੰਨੇ ਚੁੱਕਣ ਬਹੁਤ ਹੋ ਜਾਊਗਾ।
ਲੈ ਲਓ, ਕਈ ਵਾਰ ਟ੍ਰੇਨ ਟਰੂਨ 'ਚ ਵੀ ਕਿਸੇ ਨੇ ਦੇਣੇ ਦੂਣੇ ਪੈ ਜਾਂਦੇ ਨੇ, ਲੋੜ ਪੈ ਜਾਂਦੀ, ਗੁਰਦੁਆਰੇ ਜਾਂਦੇ ਆ ਕਿਤੇ।
ਇੰਨੇ ਨੇ ਹੁਣ ਆਹੀ ਇੰਨੇ ਪਾ ਲਈਏ।
ਚੱਲ ਕੋਈ ਨਾ, ਜਿੰਨੇ ਕੁ ਲੈਣੇ ਲੈ ਲਓ, ਕੋਈ ਚੱਕਰ ਨਹੀਂ ਹੈਗਾ। ਪਟਾਰੀ ਪਟਾਰੀ ਖੋਲੀ ਹੈ।
ਕੀ ਕਰ ਰਹੇ ਹੋ? ਆਹ ਟੀ-ਸ਼ਰਟ ਵੀ ਰੱਖ ਲਈ ਤੁਸੀਂ?
ਹਾਂ, ਇਹ ਗਰਮੀ ਕਰਦੇ ਯਾਰ, ਗਰਮੀ ਹੈ ਨਾ, ਪੂਰੀ ਬਾਂਹ ਪਹਿਲੇ ਕੱਢ ਦੇ ਇਹਨੂੰ, ਕੱਢ ਦੇ।
ਇਹ ਚੋਰੀ ਚੋਰੀ ਨਹੀਂ ਰੱਖੀ ਮੇਰੇ ਤੋਂ ਬਾਅਦ ਚ? ਪੈਣੀ ਹੀ ਨਹੀਂ ਤੁਹਾਡੀ ਇਹ। ਇਹ ਟੀ-ਸ਼ਰਟ ਨਹੀਂ ਪੈਣੀ।
50 50 ਇਹ 'ਚ ਹੀ ਪਾ ਲਾ।
ਸ਼ਰਟਾਂ ਵੀ ਮੈਂ ਤੁਹਾਨੂੰ ਇੱਕ ਸਲਾਹ ਦੇਵਾਂ, ਸ਼ਰਟਾਂ ਘੱਟ ਕਰ ਦਿਓ, ਤੁਹਾਡੀ ਇੰਨੀਆਂ ਸ਼ਰਟਾਂ ਪੈਂਦੀਆਂ ਨਹੀਂ।
ਮੈਂ ਪਾ ਲੈਣੀ ਆ।
ਪਾਉਂਗੇ?
ਹਾਂ, ਮੈਂ ਬਣਾਉਣੀ ਆ ਰੀਲਾਂ ਰੂਲਾਂ ਵਧੀਆ।
ਠੀਕ।
ਇਸ ਵਿੱਚ ਕੁਝ ਹੋਰ ਪਾਣਾ ਹੁਣ ਦੇਖ ਲਓ ਕਿ ਬਾਬੇ ਉਹ ਹਲੇ ਸਮਾਨ ਆ ਪਿਆ ਦੇਖੋ, ਹਲੇ ਇਹ ਸਮਾਨ ਪਾਉਣਾ, ਹਲੇ ਐ ਨਹੀਂ ਸਮਝ ਲੱਗ ਰਹੀ ਵੀ ਕੀ ਕਰੀਏ ਕੀ ਨਾ ਕਰੀਏ। ਬੈਗ ਘੱਟ ਗਏ, ਸਮਾਨ ਵੱਧ ਗਿਆ, ਕਿਆ ਕਰੀਏ ਯਾਰ।
ਐ ਪਾਉਂਗੀ ਮੈਂ, ਠੀਕ।
ਬਸ ਠੀਕ ਹੈ, ਮੈਂ ਅੱਗੇ ਪੁੱਛ ਰਿਹਾ ਕਿਆ ਕਰੀਏ, ਕਿੱਥੇ ਚੱਲ ਜੀਏ ਮਨ?
ਆਪਾਂ ਪਤਾ ਕਿੱਥੇ ਚੱਲ ਜਾਈਏ?
ਹਾਂ, ਹਜ਼ੂਰ ਸਾਹਿਬ ਤਾਂ ਚੱਲੇ ਆ, ਸਮਾਨ ਦਾ ਕਿਆ ਕਰੀਏ?
ਆਪਾਂ ਹਜ਼ੂਰ ਸਾਹਿਬ ਚੱਲ ਜਾਈਏ।
ਚੱਲ ਕੋਈ ਨਾ, ਸੋਚਦੇ ਹਾਂ ਨਾ, ਹਿੰਮਤ ਨਹੀਂ ਹਾਰਨੀ। ਪਰ ਠੀਕ ਆ ਬਾਬਿਓ, ਹੁਣ ਹਿੰਮਤ ਨਹੀਂ ਹਾਰਦੇ।
ਸਮਾਨ ਪੂਰਾ ਨਹੀਂ ਆ ਰਿਹਾ।
ਸਮਾਨ ਪੂਰਾ ਨਹੀਂ ਆ ਰਿਹਾ, ਕਰੀਏ ਕੀ? ਹਾਂਜੀ, ਆ ਜਾਓ ਆ ਜਾਓ ਆ ਜਾਓ। ਹੁਣ ਦੱਸੋ ਕਿਆ ਰਹਿ ਗਿਆ? ਆ ਜਾਓ।
ਨਹੀਂ, ਕੁਛ ਨਹੀਂ।
ਕੋਈ ਸਮਾਨ ਹੋਰ ਤਾਂ ਨਹੀਂ ਪਾਣਾ ਵਿੱਚ?
ਨਹੀਂ ਪਾਉਣਾ ਮੈਂ ਆਪਣੀ ਚੱਪਲ, ਮੈਂ ਆਪਣੇ ਬੈਗ 'ਚ ਪਾ ਲੈਣੀ ਹੈ ਬਸ।
ਸਾਰਿਆਂ ਕੀ ਚੱਪਲਾਂ ਦਾ ਹਾਰ ਬਣਾ ਕੇ ਮੇਰੇ ਗਲ ਮਾ ਪਾ ਦੋ, ਜਿਹਨੂੰ ਜਦ ਲੋੜ ਹੋਈ ਗੱਟ ਖੋਲ ਕੇ ਆਪਣੀ ਚੱਪਲ ਕੱਢ ਲਈ।
ਸੁਣ ਤਾਂ ਸਹੀ।
ਹੂੰ।
ਬਸ ਮੈਂ ਇੱਕ ਚੱਪਲ ਪਾ ਜੂੰਗੀ, ਇਹ ਮੈਂ ਨਾਲ ਲੈ ਜਾਣੀ ਹੈ। ਇਹਦੇ ਨਾਲ ਪਤਾ ਕਿੰਨਾ ਬੰਦਾ ਉਹ ਰਹਿੰਦਾ।
ਕਿਹੜੀ? ਬਾਈ ਇੱਕ ਚੱਪਲ ਇਹੋ ਜਿਹੀ ਚਾਹੀਦੀ ਹੈ, ਤੁਰਨ ਫਿਰਨ ਦਾ ਉਹ ਕੰਫਰਟੇਬਲ ਚੀਜ਼ਾਂ ਚਾਹੀਦੀਆਂ।
ਹੂੰ। ਨਾ ਨਾ, ਉੱਥੇ ਜਿਵੇਂ ਆਪਣੇ ਆਮ ਨੇੜੇ ਤੇੜੇ ਘੁੰਮਣਾ ਤਾਂ ਬੰਦਾ ਉੱਥੇ ਹੀ ਪਾਊਗਾ।
ਹਾਂ, ਕਿ ਨਹੀਂ ਮਨ ਤੈਨੂੰ ਵੀ ਤਾਂ ਹੀ ਤੇ ਕਿਹਾ, ਇਹ ਤਿੰਨ ਤਿੰਨ ਜੋੜੇ ਚੱਕ ਰਹੀ ਜੁੱਤੀਆਂ ਕੇ, ਤੈਂ ਦੱਸ ਤੇ ਵਿਆਹ ਮੈਂ ਚੱਲੀ ਆ ਤੂੰ?
ਨਾ ਨਾ, ਦੋ ਬਹੁਤ ਨੇ ਪੁੱਤ।
ਹਾਂ,
ਇੱਕ ਪਾ ਕੇ ਜਾਓ, ਇੱਕ ਨਾਲ ਲਓ ਬਸ।
ਤੇ ਬਾਕੀ ਮਿਲਦਾ ਬਾਬੇ ਥੋੜੇ ਟਾਈਮ ਤੱਕ, ਬਸ ਦੇਖ ਲਈ, ਇੱਕ ਵਾਰ ਸੈਟਿੰਗ ਕਰ ਲਈਏ ਇੱਕ ਵਾਰੀ ਸਾਰਿਆਂ ਨੂੰ।
ਕੀ
ਲੈ ਜਿਹੜਾ ਚੂੜਾ ਦਿਨ ਚੇਂਜ ਕਰਾਇਆ ਦਾ ਨਾ।
ਚੇਂਜ ਕਿਆ ਕਰਿਆ ਨੱਕ ਪਵਾ ਕੇ ਆਈ ਆ।
ਮੰਮੀ, ਅੱਛਾ ਮੈਂ ਤੁਹਾਨੂੰ ਇੱਕ ਚੀਜ਼ ਪੁੱਛ ਰਿਹਾ ਤਾ, ਜਿਸ ਤਰ੍ਹਾਂ ਆਪਾਂ ਟ੍ਰੇਨ ਮਾ ਜਹਾਂ ਆਪਾਂ ਨੇ ਬਹੁਤ ਵਾਰ ਸਫ਼ਰ ਕਰਿਆ ਟ੍ਰੇਨ ਮਾ, ਸਾਲੀ ਜਿਹੜੀ ਚਾਹ ਪੀ ਲਾ ਉਹ ਤਾਂ ਨਹੀਂ ਮੂੰਹ ਤੇ ਹਵਾ ਨਾ, ਮੂੰਹ ਤੋਂ ਪਾਣੀ ਜਾਂ ਹਵਾ।
ਮੂੰਹ ਪਾਣੀ ਹੁੰਦੀ
ਆਪਾਂ ਕੋਈ, ਮੇਰੀ ਗੱਲ ਸੁਣੋ ਇੱਕ, ਨਹੀਂ ਮੇਰੀ ਗੱਲ ਤਾਂ ਸੁਣੋ, ਜੇ ਮਤਲਬ ਨਾ ਕੋਈ ਇਹੋ ਜਿਹੀ ਤਰੀਕ ਲੱਗ ਜੇ ਨਾ, ਸਾਲਾ ਸਕੀਮ ਲੱਗ ਜੇ ਵੀ ਜਿਸ ਤਰ੍ਹਾਂ ਆਪਾਂ ਆਪਣੇ ਘਰ ਮਾ ਚਾਹ ਪੀਵਾਂ, ਜੇ ਇਹੋ ਜਿਹੀ ਚਾਹ ਮਿਲ ਜੇ ਨਾ ਯਾਰ।
ਆਪਾਂ
ਮਿਲ ਸਕਦੀ ਹੈ, ਮੈਨੂੰ ਇੱਕ ਟ੍ਰਿਕ ਪਤਾ ਹੈ।
ਪੱਕਾ ਹੈ ਮੰਮੀ?
ਹਾਂ ਹੈ, ਮੈਂ ਤੁਹਾਨੂੰ ਦੱਸੀ ਸੀ ਨਾ ਉਸ ਦਿਨ।
ਹਾਂ, ਬਣਾ ਲਓ ਫਿਰ।
ਕਿਆ ਚੀਜ਼ ਥੀ, ਮੈਨੂੰ ਪਤਾ ਤਾਂ ਲੱਗੇ।
ਯਾਰ ਉਹ ਆਪਾਂ ਘਰੇ ਬਣਾਉਂਗੇ ਹੁਣ, ਮੈਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਮੰਮੀ ਤੁਹਾਨੂੰ।
ਜਦੋਂ ਬਣਾਵਾਂਗੇ, ਬਣਾ ਕੇ ਦਿਖਾਵਾਂਗੇ ਨਾ, ਹੁਣ ਦੱਸਣ ਨਾਲ ਪਤਾ ਲੱਗਦਾ।
ਐ ਥੋੜੀ ਪਤਾ ਚੱਲਦਾ ਫਿਰ।
ਮਤਲਬ ਫੀਲ ਆਣੀ ਚਾਹੀਦੀ ਵੀ ਚਾਹ ਕਰਕੇ ਹੈ।
ਪੂਰੀ ਫੀਲ ਆਊਗੀ ਪੂਰੀ,
ਮੈਂ ਫੀਲ ਨਹੀਂ, ਤੂੰ ਉਹ ਸਟੇਸ਼ਨ ਦੀ ਚਾਹ ਤੂੰ ਤਾਂ ਐਂ ਕਹੇਗਾ।
ਭੁੱਲ ਜਾਓਗੇ ਤੁਸੀਂ, ਕਹੋਗੇ ਵੀ ਕੋਈ ਵੀ ਅੱਜ ਤੋਂ ਬਾਅਦ ਟਰੈਵਲ ਕਰੋਗੇ ਨਾ, ਬਸ ਇਹੀ ਚੀਜ਼ ਆਪਣੀ ਅਪਲਾਈ ਕਰਿਓ ਤੁਸੀਂ।
ਹਾਂ, ਲੋ ਵੀ ਬਾਕੀ ਮੇਰੇ ਮਿੱਤਰੋ ਦਿਲਗੀਰੀ ਜੀ ਪੂਰੀ ਹੋ ਗਈ। ਮੈਂ ਸੋਚਦਾ ਸੀ ਵੀ ਚਾਹ ਮੈਨੂੰ ਘਰ ਵਰਗੀ ਚਾਹੀਦੀ ਹੈ, ਤੇ ਬਈ ਚਾਹ ਬਿਨਾਂ ਨਾ ਥੋੜ੍ਹਾ ਜਿਹਾ ਬਸ ਸਮਝ ਸਕਦੇ ਆ ਬੰਦੇ, ਉਹੀ ਬੰਦੇ ਸਮਝ ਜਿਹਨੂੰ ਪਤਾ ਚਾਹ ਦਾ ਮਤਲਬ।
ਡਿਜ਼ਾਈਨ ਚੇਂਜ ਕੀਤਾ ਮੰਮੀ ਮੈਂ, ਇਹ ਚੀਜ਼ਾਂ ਪਹਿਲਾਂ
ਤੇ ਬਈ ਚਾਹ ਆਪਣੀ ਬਸ ਮਨਮੀਤ ਮੈਨੂੰ ਉਹ ਚੀਜ਼ ਮੇਰੇ ਨਾਲ ਪ੍ਰੋਮਿਸ ਹੋਣੀ ਚਾਹੀਦੀ ਵੀ ਚਾਹ ਮੈਨੂੰ ਘਰ ਵਰਗੀ ਚਾਹੀਦੀ ਹੈ।
ਮਿਲੂਗੀ।
ਮੈਂ ਕਹਿੰਦੀ ਇਹੋ ਜਿਹੀ ਤੂੰ ਘਰ ਵਰਗੀ 5 ਸਟਾਰ ਹੋਟਲ ਵਰਗੀ ਚਾਹ ਮਿਲੂ ਤੈਨੂੰ, ਤੂੰ ਹੋਰ ਦੱਸ।
ਬਸ ਠੀਕ ਹੈ। ਹਾਂ, ਕਿਆ ਬਾਤ ਹੈ, ਉਹ ਵੀ ਟ੍ਰੇਨ 'ਚ।
ਯਾ ਆਫ ਕੋਰਸ,
ਤੂੰ
ਲੈ ਬਾਈ ਮਿੱਤਰੋ ਨੋਟ ਕਰ ਲਿਓ ਗੱਲਬਾਤ ਵੀ ਜੇ ਕਦੇ ਤੁਸੀਂ ਟਰੈਵਲ ਕਰਨਾ, ਇਹ ਇਕੱਲਾ ਟ੍ਰੇਨ 'ਚ ਨਹੀਂ, ਜਾਂ ਤੁਸੀਂ ਕਦੇ ਕਿਤੇ ਟ੍ਰਿਪ 'ਤੇ ਵੀ ਚੱਲੇ ਨਾ, ਗੱਡੀਆਂ 'ਚ ਘੁੰਮਣ ਵੀ ਚੱਲੇ ਹੋ, ਮਤਲਬ ਜੇ ਆਪਾਂ ਮੰਨ ਲਓ ਫੈਮਿਲੀ ਕਿਤੇ ਘੁੰਮਣ ਚੱਲੇ ਹਾਂ, ਜਾਂ ਆਪਣਾ ਦਿਲ ਕਰੇ ਚਾਹ ਪੀਣ ਨੂੰ, ਆਪਾਂ ਆਪਣੇ ਆਪਣੇ ਨਾਲ ਕੈਰੀ ਕਰ ਸਕਦੇ ਹਾਂ।
ਕਿਤੇ ਕਿਸੇ ਵੀ ਟ੍ਰਿਪ 'ਚ ਜਾ ਰਹੇ ਹੋ।
ਮੰਮੀ
ਬਣਾ ਕੇ ਲੈ ਜਾਓ, ਗਰਮ ਪਾਣੀ ਥਰਮੋਸ 'ਚ ਪਾ ਕੇ ਲੈ ਜਾਓ,
ਮਤਲਬ
ਆਪਣੀ ਜਦੀ ਬਣਾ ਲਓ,
ਫਟਾਫਟ ਚਾਹ ਬਣਾਓ ਗਰਮਾ ਗਰਮ ਕਰਕੇ।
ਅੱਛਾ 5 ਮਿੰਟ 'ਚ ਚਾਹ ਯਾਰ,
ਜਦੀ ਜਦੀ
ਬਿਲਕੁਲ,
5 ਮਿੰਟ ਜ਼ਿਆਦਾ ਕਿ ਘੱਟ?
5 ਮਿੰਟ, 5 ਮਿੰਟ,
ਨਹੀਂ 5 ਮਿੰਟ ਜ਼ਿਆਦਾ ਘੱਟ
3 ਮਿੰਟ ਪੱਕਾ।
ਪੱਕਾ? ਦੇਖ ਲਓ, ਮੁੱਕਰ ਨਾ ਜਾਏ ਦੋ ਜਣੀਆਂ।
ਉਹ ਬਣਾ ਕੇ ਦਿਖਾਉਂਦੇ
ਨਹੀਂ ਮੁੱਕਰਦੇ ਅਸੀਂ,
ਮੈਂ ਦੋਏ ਜਣੀਆਂ ਤੁਹਾਨੂੰ ਬਤਾ ਰਿਹਾ, ਜੇ ਮੁੱਕਰ ਗਈਆਂ ਯਾਦ ਰੱਖ ਲਿਓ ਬਾਅਦ ਫਿਰ ਮੇਰੀ।
ਆ, ਉਹ ਬਣਾ ਕੇ ਦਿਖਾਵਾਂਗੇ।
ਨਹੀਂ ਮੁੱਕਰਦੇ ਅਸੀਂ।
ਸਮਾਨ ਦੀ ਚਾਦਰ ਨਹੀਂ ਵਿਛਾਈ ਵੀ, ਸਮਾਨ ਤਾਂ ਮੇਰੇ ਕੋਲ ਕਿਆ ਸਮਾਨ ਆ, ਆਪ ਕਿਆ ਕਰ ਰਹੀ ਤੂੰ ਉਹ?
ਜਾਣੀ ਹੈ ਮੈਂ, ਬਸ ਮੇਰਾ ਸਨੈਕਸ ਰਹਿ ਗਏ।
ਤੇਰਾ ਮੈਂ ਮੂੰਹ ਕੁੱਟਦਾ ਬਣ ਕੇ ਉਰੇ ਬਹਿ ਜਾ ਟਿੱਕਿਆ। ਤੈਨੂੰ ਇੰਨਾ ਚਾਅ ਚੜ ਰਿਹਾ, ਰਾਤ ਨੂੰ ਸੋ ਵੀ ਜਾਈਂ ਕਿਤੇ, ਰਾਤ ਨੂੰ ਕਿ ਸੋ ਵੀ ਜਾਈਂ ਕਿਤੇ, ਰਾਤ ਨੂੰ ਛੁਕ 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 ਟ੍ਰੇਨ ਮਾ।
ਲੱਗ ਰਹੀ ਹੈ ਨਾ।
ਤੈਨੂੰ ਪਤਾ ਹੈ ਮਨ, ਰਾਤ ਨੂੰ ਨਾ ਜਦ ਆਪਾਂ ਕਿਤੇ ਪੈ ਪੂ ਵੀ ਜਾਂਦੇ ਆ ਨਾ, ਐਂ ਹੀ ਲੱਗੇ ਨਾ ਵੀ ਟ੍ਰੇਨ 'ਚ ਪਏ ਆ, ਹਿੱਲੀ ਜਾਂਦਾ ਬੰਦਾ। ਮਤਲਬ ਬਹੁਤ ਸਫ਼ਰ ਕਰਿਆ ਯਾਰ, ਬਹੁਤ ਜ਼ਿਆਦਾ।
ਮੈਂ
ਤੈਨੂੰ ਪਤਾ ਇੱਕ ਨਾ ਸਭ ਤੋਂ ਬੜੀ ਉਹ ਆ ਟ੍ਰੇਨ, ਮਤਲਬ ਵਧੀਆ, ਜਿਹਨੂੰ ਰਾਜਧਾਨੀ ਕਹਿੰਦੇ ਨੇ ਬਾਈ। ਮੈਂ ਨਾ ਬਸ ਪੁੱਛਣਾ, ਚੱਲ ਚੱਲ ਆ ਮੇਰੀ ਗੱਲ ਸੁਣ ਛੇਤੀ ਆ, ਮੈਨੂੰ ਚਾਹ ਦਾ ਮੈਨੂੰ ਹੱਲ ਕਰਕੇ ਦਿਓ, ਮੇਰਾ ਚਾਹ ਵੀ ਨਹੀਂ ਸਰਨੇ ਆ ਬਾਈ। ਰੋਟੀ ਬਣਾਉਣ ਲੱਗੇ ਪਹਿਲਾਂ, ਚਲੋ ਫਿਰ ਪਹਿਲਾਂ ਖਾ ਲਈਏ ਰੋਟੀ, ਫਿਰ ਉਸ ਤੋਂ ਬਾਅਦ ਬਣਾਉਂਦੇ ਹਾਂ। ਪਹਿਲਾਂ ਰੋਟੀ ਖਾ ਲਓ,
ਰੋਟੀ ਖਾਣੀ ਮੈਂ ਪਹਿਲਾਂ।
ਪਹਿਲਾਂ ਰੋਟੀ ਖਾ ਲਓ, ਫਿਰ ਉਸ ਤੋਂ ਬਾਅਦ ਬਣਾਉਂਦੇ ਆ ਜੁਗਾੜਮੈਂਟ ਚਾਹ ਵਾਲਾ। ਸਟਾਰਟਿੰਗ ਆ ਬਾਬੇ, ਉਹ ਪਹਿਲਾਂ ਯੂਜ਼ ਕਰਨਾ। ਅੱਛਾ ਸੁੱਕਾ ਦੁੱਧ, ਠੀਕ ਹੈ ਠੀਕ ਹੈ, ਸੁੱਕਾ ਦੁੱਧ। ਮਨ ਇਹਨੂੰ ਛੱਡ ਮਾੜਾ ਜਿਹਾ ਹੁਣ।
ਨਾ ਮੈਂ ਚਾਹ
ਜੇ ਤੁਸੀਂ ਵੀ ਕਦੇ ਟ੍ਰਿਪ 'ਤੇ ਜਾਣੇ ਹੋ, ਘਰ ਦੀ ਚਾਹ ਪੀਣ ਦਾ ਦਿਲ ਕਰੇ ਤਾਂ ਫਿਰ ਇੱਕ ਤਰੀਕਾ ਇਹੀ ਜੁਗਾੜ ਲਾਓ ਤੇ ਚਾਹ 5 ਮਿੰਟ ਕੀ 2 ਮਿੰਟ 'ਚ ਬਣ ਕੇ ਤਿਆਰ ਆ, ਸਿਰਫ 2 ਮਿੰਟ 'ਚ।
ਤੋਂ ਪਹਿਲਾਂ ਸੁੱਕਾ ਦੁੱਧ ਆਪਾਂ ਯੂਜ਼ ਕਰਨਾ ਇਹਦੇ ਵਿੱਚ, ਬਾਕੀ ਸੇਮ ਉਦਾਂ ਹੀ ਹੋਊਗਾ ਜਿਵੇਂ ਆਪਾਂ ਚਾਹ ਬਣਾਉਂਦੇ ਆ। ਬਸ ਇਹ ਹੁੰਦਾ ਯਾਰ, ਕਿਉਂਕਿ ਨਾ ਜਿਹੜੀ ਟ੍ਰੇਨ ਵਾਲੀ ਚਾਹ ਹੁੰਦੀ ਹੈ ਬਾਈ, ਨਹੀਂ ਪੀਤੀ ਜਾਂਦੀ ਯਾਰ, ਪੀ ਕੇ ਨਾ ਹਾਲਾ ਹੋਰ ਹੀ ਤਰ੍ਹਾਂ ਦੀ ਹੋਣ ਲੱਗ ਜਾਂਦਾ। ਜਿਹੜੀ ਆਪਣੀ ਘਰ ਦੀ ਚੀਜ਼ ਹੋਊਗੀ ਨਾ, ਨਾਲ ਤਾਂ ਨਜ਼ਾਰਾ ਆਊਗਾ ਚਾਹ ਪੀਣ ਦਾ। ਅੱਛਾ, ਇੱਕ ਹੋਰ ਚੀਜ਼ ਮੰਮੀ, 10 ਰੁਪਏ ਦਾ ਕੱਪ ਦਿੰਦੇ ਨੇ ਕਿ 12 15 ਦਾ ਦਿੰਦੇ ਨੇ, ਪਤਾ ਨਹੀਂ ਹੈ ਨਾ।
ਹੁਣ ਤਾਂ ਸ਼ਾਇਦ 20 ਦਾ ਹੋ ਗਿਆ ਹੋਵੇ, ਪਹਿਲਾਂ 10 10।
ਹਾਂ, 10 ਦਸ ਦਾ ਦਿੰਦੇ ਹੁੰਦੇ ਹੈ ਨਾ। ਤੇ ਨਾਲੇ ਬਾਈ ਚਾਹ ਦਾ ਸਵਾਦ ਨਹੀਂ। ਅੱਛਾ, ਇਹ ਆਪਣੇ ਘਰ ਕੀ ਚਾਹ ਹੋਊਗੀ ਮੰਮੀ, ਚਾਹੇ ਇੱਕ ਵਾਰੀ ਪੀਓ ਚਾਹੇ ਚਾਰ ਵਾਰੀ ਪੀਓ।
ਚਾਰ ਵਾਰੇ ਪੀ ਲਓ।
ਗਰਮ ਪਾਣੀ ਦੀ ਵੀ ਕੋਈ ਟੈਨਸ਼ਨ ਨਹੀਂ ਮੰਮੀ, ਗਰਮ ਪਾਣੀ ਦੀ ਲੋੜ ਆਪਣੇ ਕੋਲ ਥਰਮੋਸ ਆਪਾਂ ਨਵੀਂ ਵੀ ਲੈ ਕੇ ਆਏ ਆ, ਉਹਨੂੰ ਚੱਕੋ, ਪੈਂਟਰੀ ਮੈਂ ਜਾਓ, ਉੱਥੇ ਦੇ ਪੈਂਟਰੀ ਵਾਲੇ ਗਰਮ ਪਾਣੀ ਲੈ ਕੇ ਆ ਜਾਓ, ਬਸ ਆਪੇ ਵਧੀਆ।
ਥਰਮੋਸ। ਗਰਮ ਪਾਣੀ ਲੈ ਕੇ ਆਏ।
ਕਿਆ ਬਾਤ ਹੈ ਬੱਬੇ। ਲਓ ਜੀ, ਸੁੱਕਾ ਦੁੱਧ ਲੈ ਲਿਆ ਇਹਨਾਂ ਨੇ, ਚੀਨੀ ਲੈ ਲਈ, ਚਾਹ ਪੱਤੀ ਲੈ ਲਈ। ਕਿਆ ਬਾਤ ਹੈ ਮੰਮੀ, ਚਾਹ ਪੱਤੀ ਘੱਟ ਹੈ।
ਘੱਟ ਹੈ, ਹੋਰ ਪਾ ਲਾਂਗੇ।
ਹਾਂ, ਮਿੱਠਾ ਵੀ ਥੋੜ੍ਹਾ ਜਿਹਾ ਹੋਰ ਘੱਟ ਲੱਗ ਰਿਹਾ। ਲਓ ਜੀ, ਚਾਹ
ਚਲੋ ਪਾ ਲਓ।
10 12 ਲਾਚੀ।
ਪੱਤੀ ਆਪਾਂ ਤਿਆਰ ਕਰ ਲਈ, ਨਾਲੇ ਚੀਨੀ, ਸੁੱਕਾ ਦੁੱਧ ਪਾਵਾਂਗੇ ਵਿੱਚ ਇਲਾਇਚੀਆਂ। ਕਿਆ ਬਾਤ ਹੈ, ਘਰ ਦੀ ਚਾਹ, ਉਹ ਵੀ ਟ੍ਰੇਨ 'ਚ ਬਣਾ ਕੇ ਛੱਡਣੀ ਆ ਆਪਾਂ ਬਾਈ। ਚਲੋ ਬਾਈ, ਹਾਂ, ਬਣਾ ਕੇ ਛੱਡ।
ਓਕੇ, ਆ ਦੇਖੋ।
ਇਲਾਇਚੀ।
ਅੱਛਾ, ਹੁਣ ਇਹਨੂੰ ਕਿਆ ਕਰੂੰਗਾ? ਹੁਣ ਪੀਸਣਾ ਮਤਲਬ ਸਾਰੇ ਕਾਸੇ ਨੂੰ।
ਇਹ ਆਫ ਕੋਰਸ
ਕਿਆ ਬਾਤ ਹੈ ਬੱਬੇ, ਇਹ ਤਾਂ ਸਿਰਾ ਲਾਈ ਪਈ ਹੈ ਗੱਲ।
ਇਲਾਇਚੀਆਂ ਜ਼ਿਆਦਾ ਪਾ ਦਿਓ।
ਜ਼ਿਆਦਾ ਹੀ ਪਾਉਂਗੀ ਮੈਂ ਤਾਂ।
ਦੋਸਤੋ, ਚੈੱਕ ਕਰੋ, ਸਭ ਤੋਂ ਪਹਿਲਾਂ ਵਿੱਚ ਮੰਮੀ ਚੀਨੀ
ਪਹਿਲਾਂ
ਸਭ ਤੋਂ ਪਹਿਲਾਂ ਚੀਨੀ, ਪੱਤੀ,
ਹਨਾ, ਫਿਰ ਚਾਹ ਪੱਤੀ।
ਤੇ ਇਲਾਇਚੀਆਂ, ਤਿੰਨ ਚੀਜ਼ਾਂ ਪਾ ਲਓ।
ਇਲਾਇਚੀ ਮਿਕਸ ਲੈਣਾ, ਇਹਨਾਂ ਨੂੰ ਮਿਕਸ ਕਰਨਾ ਹੁਣ ਮਿਕਸੀ 'ਚ ਗ੍ਰਾਈਂਡ ਕਰਨਾ ਪੂਰਾ।
ਪਹਿਲਾਂ ਪੀਸ ਲਓ ਚੰਗੀ।
ਅੱਛਾ, ਪੀਸਣਾ ਮਤਲਬ ਇਹਨਾਂ ਨੂੰ ਹੈ।
ਹਾਂਜੀ।
ਓਕੇ ਓਕੇ, ਗਰਮੀ ਕਿੰਨੀ ਆ ਰਹੀ ਹੈ ਨਾ। ਇਸ ਤਰੀਕੇ ਨਾਲ ਤੁਸੀਂ ਇਹਨੂੰ ਬਰੀਕ ਜਾਲੀ ਵਾਲੀ ਝਾਲ ਪੁੰਨੀ ਲੈ, ਬੜੀ ਚਾਹ ਪੁੰਨੀ ਲੈ ਕੇ ਫਿਰ ਤੁਸੀਂ ਇਹਨੂੰ ਇੱਦਾਂ ਛਾਣ ਲੈਣਾ। ਲਓ ਜੀ, ਆਪਣਾ ਚਾਹ ਵਾਲਾ ਪਾਊਡਰ ਬਣ ਕੇ ਰੈਡੀ ਹੈ। ਬਾਕੀ ਇਹ ਆਪਾਂ ਪੀਸਣ ਤੋਂ ਬਾਅਦ ਜਿਵੇਂ ਆਪਾਂ ਛਾਣ ਲਿਆ ਇਹਨੂੰ, ਛਾਣਨ ਤੋਂ ਬਾਅਦ ਜਿਹੜਾ ਮੋਟਾ ਮੋਟਾ ਬਚ ਜਾਂਦਾ ਉਹ ਆਪਾਂ ਕੱਢ ਲੈਣਾ ਇੱਕ ਸਾਈਡ। ਇਹਨੂੰ ਦੁਬਾਰੇ ਫਿਰ ਪੀਸਾਂਗੇ, ਫਿਰ ਇਹਨੂੰ ਦੁਬਾਰੇ ਇਹਦੇ ਵਿੱਚ ਆਪਾਂ ਛਾਣ ਲਾਂਗੇ। ਤੇ ਜੇ ਤੁਸੀਂ ਚਾਹੋ ਤਾਂ ਗ੍ਰਾਈਂਡ ਕਰ ਸਕਦੇ ਹੋ ਸੁੱਕੇ ਦੁੱਧ ਨੂੰ, ਤੇ ਉਹ ਤੁਹਾਡੀ ਮਰਜ਼ੀ ਹੈ। ਬਾਕੀ ਸਾਨੂੰ ਲੱਗਿਆ ਜੇ ਥੋੜ੍ਹੀ ਫੀਲ ਹੋਈ ਹੈ ਕਿ ਡਲੀ ਟਾਈਪ ਜੀ ਹੈਗਾ ਕੁਛ, ਤਾਂ ਕਰਕੇ ਅਸੀਂ ਇਹਨੂੰ ਗ੍ਰਾਈਂਡ ਕਰ ਰਹੇ ਹਾਂ। ਆਹ ਦੇਖੋ, ਤੁਸੀਂ ਇਹਨੂੰ ਇੱਦਾਂ ਹੀ, ਇਹਨੂੰ ਵੀ ਚਾਹ ਪੁੰਨੀ ਨਾਲ ਛਾਣ ਲਓ, ਕਿਉਂਕਿ ਚਲੋ ਇੱਦਾਂ ਹੁੰਦਾ ਕਿ ਆਪਣੇ ਨੂੰ ਇੱਕ ਪਤਾ ਹੋ ਜਾਂਦਾ ਵੀ ਹਾਂ ਸਾਫ਼ ਐਨ ਬਿਲਕੁਲ। ਤੇ ਲਓ ਜੀ, ਚੈੱਕ ਕਰੋ, ਆ ਬਣ ਕੇ ਆਪਣੀ ਚਾਹ ਤਿਆਰ ਆ, ਜਿਹੜੀ ਆਪਾਂ ਪੀਣੀ ਆ ਟ੍ਰੇਨ 'ਚ। ਕਿਆ
ਇਲਾਇਚੀ ਦੀ, ਹਰੀ ਇਲਾਇਚੀ ਦੀ ਮੈਂ ਕਿਹਾ ਖੁਸ਼ਬੂ ਸਭ ਤੋਂ ਜ਼ਿਆਦਾ ਆ ਰਹੀ ਹੈ।
ਆਨੰਦ ਤਾਂ ਪੂਰਾ ਆਣਾ ਫਿਰ ਚਾਹ ਪੀਂਦੇ ਆ, ਖਿੜ ਜੇ ਕੰਮ।
ਹਾਂ ਕਰ, ਜੇ ਤੈਨੂੰ ਇੰਨਾ ਹੀ ਆ, ਗਰਮ ਪਾਣੀ ਕਰਕੇ ਨਾ ਸਨੀ, ਦੋ ਟਰਾਈ ਕਰਕੇ ਦੇਖ ਤੂੰ ਜੇ ਹੁਣ ਤਾਂ
ਮੈਂ ਟਰਾਈ ਕਰਕੇ ਦੇਖਾਂ, ਕਿਆ ਕਹਿੰਦੇ ਬਾਈ, ਕਰਾਂ ਟਰਾਈ ਫਿਰ?
ਗਰਮ ਪਾਣੀ ਕਰਕੇ
ਲੈ ਚੱਲ ਮਨ ਕਰਕੇ ਦੇ ਪਾਣੀ ਗਰਮ ਮਾੜਾ ਜਿਹਾ ਇੱਕ ਗਲਾਸ।
ਹੈ ਨਾ।
ਆਪਾਂ ਬਣਾ ਤਾਂ ਲਿਆ, ਇੱਕ ਵਾਰੀ ਤਜਰਬਾ ਵੀ ਕਰ ਲੈਂਦੇ ਆ, ਠੀਕ ਨਹੀਂ ਹੈ ਮਨ? ਤਜਰਬਾ ਐਂ ਕਰ ਲੈਂਦੇ ਆ, ਪਤਾ ਲੱਗ ਜੂਗਾ ਵੀ ਕਿਵੇਂ ਦਾ ਟੇਸਟ ਆ, ਕਿਵੇਂ ਨਜ਼ਾਰਾ ਹੁੰਦਾ। ਬਾਕੀ ਟ੍ਰੇਨ 'ਚ ਤਾਂ ਫਿਰ ਪੀਵਾਂਗੇ ਪੀਵਾਂਗੇ, ਟ੍ਰੇਨ ਵਾਲੀ ਫੀਲਿੰਗ ਲਓ,
ਆਪੋ ਟ੍ਰੇਨ ਵਾਲੀ ਫੀਲਿੰਗ ਲਓ ਨਾ। ਉਹ ਟ੍ਰੇਨ 'ਚ ਜਿਹੜੇ ਕੱਪ ਲਿਆਂਦੇ ਨੇ, ਉਹਨਾਂ ਕੱਪਾਂ 'ਚ ਬਣਾ ਕੇ ਬੈਠ ਕੇ ਪੀਓ,
ਗਲੀ 'ਚ ਬੈਠ ਕੇ ਵੀ ਹੈ।
ਹਾਂ, ਗਲੀ 'ਚ ਬੈਠ ਕੇ ਪੀਂਦੇ ਆ ਮੰਮੀ।
ਚੁਸਕੀਆਂ ਲਓ, ਚੁਸਕੀਆਂ ਲਓ।
ਤੋਂ ਪਹਿਲਾਂ ਆਪਾਂ ਲੱਗੇ ਟਰਾਈ ਕਰਨ, ਤੇ ਪਹਿਲਾਂ ਪਾਤਾ ਵਿੱਚ ਆਪਾਂ ਪਾਣੀ ਗਰਮ ਕਰਕੇ ਇੱਕ ਗਲਾਸ।
ਟ੍ਰੇਨ 'ਚ।
ਇੰਨੀ ਕੁ ਪੀਣੀ ਹੈ ਚਾਹ?
ਪਾ ਦੋ, ਅਮਲ ਤਾਂ ਟੁੱਟਿਆ ਪਿਆ।
ਗਰਮ ਪਾਣੀ ਗਲਾਸ।
ਗਰਮ ਪਾਣੀ ਪਾ ਲਿਆ ਬੱਬੇ ਗਲਾਸ ਤੇ। ਹੁਣ ਇਸ ਤੋਂ ਬਾਰੀ ਹੈਗੀ ਆਪਣੇ ਪਾਊਡਰ ਦੀ, ਕਿਆ ਬਾਤ ਹੈ। ਲਓ ਜੀ, ਦੇਖਿਓ, ਚੈੱਕ ਕਰੋ ਹੁਣ ਚਾਹ ਬਣਦੀ। ਬਸ ਕਿਉਂ ਬਣ ਗਈ ਗੱਲ। ਚਾਹ ਦਾ ਟੇਸਟ ਕਰ ਲਿਆ, ਸੱਚੀ ਉਹ ਐਂਡ ਗੱਲਬਾਤ ਹੋ ਗਈ। ਬਾਕੀ ਥੋੜਾ ਜਿਹਾ ਸੁੱਕਾ ਦੁੱਧ ਘੱਟ ਹੈ, ਉਹ ਆਪਾਂ ਸਵੇਰੇ ਪਾ ਲੈਣਾ। ਦੇਖਿਓ ਫਿਰ ਚਾਹ ਦਾ ਐਂਡ ਗੱਲਬਾਤ ਬਣੀ, ਕਿਆ ਗੱਲਬਾਤ ਆ। ਤੇ ਠੀਕ ਹੈ, ਇਸੇ ਨਾਲ ਆਪਾਂ ਲੱਗੇ ਹਾਂ ਵਲੌਗ ਦਾ ਆਪਣਾ ਐਂਡ ਕਰਨ ਇੱਥੇ। ਹੁਣ ਖਾ ਲਈਏ ਰੋਟੀ, ਮਿਲਦੇ ਹਾਂ ਕਿਸੇ ਨਵੇਂ vlog. Till then bye bye, take care, have a nice day. ਘੈਂਟ ਘੈਂਟ ਵਲੌਗ ਤੁਹਾਨੂੰ ਦੇਖਣ ਨੂੰ ਮਿਲਣਗੇ ਇਸ ਟ੍ਰਿਪ ਨੂੰ।
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓਜ਼ ਕਿਵੇਂ ਦੀਆਂ ਲੱਗੀਆਂ।
ਕਰ ਦਿਓ ਲਾਈਕ ਤੇ ਕਿਵੇਂ ਦੀ ਲੱਗੀ। Bye bye.
Bye bye, take care.